ਬਹੁਤ ਵਧੀਆ ਮੂਵੀ ਹੈ ਜੀ ਅਤੇ ਪਰਿਵਾਰਕ ਮੂਵੀ ਹੈ। ਸਾਰੇ ਜਾ ਕੇ ਜਾਣੇ ਆ ਕੇ ਦੇਖੋ। ਸਾਡਾ amrit maan ਬਠਿੰਡੇ ਜ਼ਿਲ੍ਹੇ ਦੀ ਸ਼ਾਨ।
ਵਧੀਆ ਫਿਲਮ ਸੀ ਸਾਨੂੰ ਬਹੁਤ।
Neeru Bajwa ਦੀ ਐਕਟਿੰਗ ਨੂੰ ਕਿਵੇਂ ਦੇਖਦੇ?
ਬਹੁਤ ਬਹੁਤ ਵਧੀਆ ਸੀਗੀ ਜੀ। ਸਭ ਕੁਝ ਸਿੱਖਣ ਨੂੰ ਮਿਲਦਾ ਗਾ। ਕਦੇ ਵੀ ਔਰਤ ਨੂੰ ਇਕੱਲੀ ਨਹੀਂ ਸਮਝੀਦਾ ਹੁੰਦਾ ਗਾ। ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਆਪਾਂ ਨੂੰ।
ਨੇ ਵੀਰੇ, ਸ਼ੁਕਰਾਨਾ ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ?
ਫੈਮਿਲੀ ਫਿਲਮ ਹੈ, ਬਹੁਤ ਵਧੀਆ ਫਿਲਮ।
ਬਹੁਤ ਸੋਹਣੀ ਮੂਵੀ ਹੈ ਸ਼ੁਕਰਾਨਾ, ਸਾਰੇ ਦੇਖਿਓ ਜਰੂਰ। ਬਹੁਤ ਵਧੀਆ ਪਰਿਵਾਰ ਨੂੰ ਜੋੜਨ ਦੀ ਗੱਲ ਕੀਤੀ ਹੈ ਇਸ ਮੂਵੀ ਦੇ ਵਿੱਚ।
ਬਹੁਤ ਸੋਹਣੀ ਹੈ। ਤਾਂ ਤੁਸੀਂ ਦੇਖੋ ਕਿ ਕਿੰਨਾ ਇਕੱਠ ਜਿਹੜਾ ਹੈ, ਅ, ਉੱਪਰ ਹੋਇਆ ਹੈ। ਇਹ ਲੱਗਦਾ ਹੈ ਕਿ ਫਿਲਮ ਬਹੁਤ ਪਸੰਦ ਕੀਤੀ ਗਈ ਹੈਗੀ ਹੈ।
ਇੱਕ ਪੜ੍ਹੀ ਲਿਖੀ ਨੂੰਹ ਨੇ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਿਆ, ਚਾਹੇ ਉਹ ਤੇ ਕਿੰਨੇ ਦੁੱਖ ਕਸ਼ਟ ਆਏ, ਫਿਰ ਵੀ ਉਸ ਘਰ ਨੂੰ ਉਹਨੇ ਛੱਡਿਆ ਨਹੀਂਗਾ। ਸਾਰੇ ਪਰਿਵਾਰ ਨੂੰ ਉਹ ਜੋੜ ਕੇ ਰੱਖਣਾ ਚਾਹੁੰਦੀ ਹੈ।
ਫੈਮਿਲੀ ਦੇ ਪ੍ਰਤੀ ਰਿਲੇਸ਼ਨ ਦਿਖਾਈ ਵੀ ਆਪਾਂ ਨੂੰ ਆਪਣੀ ਫੈਮਿਲੀ ਦੇ ਪ੍ਰਤੀ ਕਿੰਨਾ ਕੁ ਪਿਆਰ ਆ, ਮਤਲਬ ਆਪਾਂ ਨੂੰ ਸਟਰੋਂਗ ਰਹਿਣਾ ਚਾਹੀਦਾ ਹੈ। ਬਹੁਤ ਅੱਛੀ।
ਐਕਟਿੰਗ ਕਿਹਦੀ ਵਧੀਆ ਲੱਗੀ ਤੁਹਾਨੂੰ?
Neeru Bajwa ਦੀ ਬਹੁਤ ਅੱਛੀ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ Noor Varjot। ਸੋ ਅ, ਅਸੀਂ ਲੋਕ ਨਾ ਹਮੇਸ਼ਾ ਅ, ਰੋਂਦੇ ਰਹਿੰਦੇ ਆ ਕਿ ਰੱਬ ਨੇ ਸਾਨੂੰ ਕੁਝ ਦਿੱਤਾ ਨਹੀਂ ਹੈ। ਜੇ ਸਾਨੂੰ ਮਾੜਾ ਜਿਹਾ ਦੁੱਖ ਮਿਲ ਜਾਂਦਾ ਤਾਂ ਅਸੀਂ ਉਹ ਤੋਂ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ। ਕਿਉਂ ਨਾ ਸ਼ੁਕਰਾਨਾ ਕਰੀਏ? ਉਹਨੇ ਜੋ ਸਾਨੂੰ ਸਾਹ ਦਿੱਤੇ ਹੈ, ਸਾਨੂੰ ਜ਼ਿੰਦਗੀ ਦਿੱਤੀ ਹੈ, ਸਾਨੂੰ ਖਾਣ ਲਈ ਸਭ ਕੁਝ ਦਿੱਤਾ ਹੈ, ਜਾਂ ਕਹਿ ਲਈਏ ਕਿ ਜ਼ਿੰਦਗੀ ਜਿਉਣ ਲਈ ਹਰ ਚੀਜ਼ ਦਿੱਤੀ ਹੈ, ਤਾਂ ਫਿਰ ਅਸੀਂ ਕਿਉਂ ਨਾ ਸ਼ੁਕਰਾਨਾ ਉਹਦਾ ਕਰੀਏ? ਅਸੀਂ ਹਮੇਸ਼ਾ ਅ, ਸ਼ਿਕਾਇਤ ਹੀ ਕਿਉਂ ਰੱਬ ਤੋਂ ਕਰਦੇ ਹਾਂ? ਜੋ ਸਮਾਂ ਹੈਗਾ ਹੈ, ਉਹਦੇ ਭਾਣੇ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਸੋ ਦੋਸਤੋ, ਅ, ਇਹ ਗੱਲ ਗੱਲ ਦੀ ਸੀ, ਸਮਝਣ ਵਾਲੀ ਸੀ, ਪਰ ਮੈਂ ਗੱਲ ਇਸ ਵੇਲੇ ਸ਼ੁਕਰਾਨੇ ਦੀ ਕਰ ਰਹੀ ਹਾਂ ਕਿਉਂਕਿ ਸ਼ੁਕਰਾਨਾ ਫਿਲਮ ਅੱਜ ਰਿਲੀਜ਼ ਹੋ ਚੁੱਕੀ ਹੈ ਵਰਲਡ ਵਾਈਡ। ਇੱਕ ਬਹੁਤ ਸੋਹਣਾ ਸੁਨੇਹਾ, ਕਿਉਂਕਿ ਪੰਜਾਬੀ ਸਿਨੇਮਾ ਲਗਾਤਾਰ ਆਪਣੀਆਂ ਫਿਲਮਾਂ ਜਿਹੜੀਆਂ ਬਦਲ ਰਿਹਾ ਹੈਗਾ, ਕਿਉਂਕਿ ਪਹਿਲਾਂ ਕਹਿੰਦੇ ਸੀ ਫਿਲਮਾਂ ਬਾਹਲੀਆਂ ਪਰਿਵਾਰਕ ਨਹੀਂ ਹੁੰਦੀਆਂ ਜਾਂ ਕਹਿ ਲਈਏ ਹਾਸੇ ਖੇਡੇ ਵਾਲੀਆਂ ਸੀ, ਕੋਈ ਮੈਸੇਜ ਨਹੀਂ ਸੀ ਹੁੰਦਾ ਫਿਲਮਾਂ ਦਾ। ਤਾਂ ਹੁਣ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਚੰਗਾ ਸੁਨੇਹਾ ਵੀ ਹੁੰਦਾ ਹੈਗਾ ਔਰ ਪਰਿਵਾਰਕ ਫਿਲਮਾਂ ਵੀ ਹੁੰਦੀਆਂ। ਕਹਿ ਲਈਏ ਕਿ ਸਿਨੇਮੇ ਦਾ ਮਿਆਰ ਦਿਨ ਬ ਦਿਨ ਜਿਹੜਾ ਹੈ ਉੱਚਾ ਹੁੰਦਾ ਜਾ ਰਿਹਾ। ਸੋ ਅੱਜ ਅਸੀਂ ਫਿਲਮ ਅ, ਦੇਖਣ ਦੇ ਲਈ ਪਹੁੰਚੇ ਹਾਂ ਸ਼ੁਕਰਾਨਾ। ਸੋ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾ ਸ਼ੋਅ ਹੈ, ਦੇਖ ਕੇ ਲੋਕੀ ਆ ਰਹੇ ਨੇ। ਸੋ ਕੀ ਰਿਐਕਸ਼ਨ ਹੈ, ਕਿਵੇਂ ਲੱਗੀ ਲੋਕਾਂ ਨੂੰ ਫਿਲਮ? ਸੋ ਸ਼ੁਕਰਾਨਾ ਫਿਲਮ ਦੇਖ ਕੇ ਲੋਕ ਆਏ ਨੇ। ਸੋ ਵੀਰੇ, ਕਿਵੇਂ ਲੱਗੀ ਫਿਲਮ?
ਬਹੁਤ ਸੋਹਣੀ ਸੀਗੀ।
ਕਿਵੇਂ ਲੱਗਿਆ? ਢਾਈ ਘੰਟੇ ਅੰਦਰ ਬੈਠ ਕੇ ਆਏ ਹੋ, ਵਧੀਆ ਸਪੈਂਡ ਹੋਇਆ, ਕੀ ਸਿੱਖਣ ਨੂੰ ਮਿਲਿਆ?
ਬਹੁਤ ਵਧੀਆ, ਬਹੁਤ ਸੋਹਣੀ, ਸਾਰਿਆਂ ਦੀ ਬਹੁਤ ਵਧੀਆ ਐਕਟਿੰਗ।
ਐਕਟਿੰਗ ਵੀ ਬਹੁਤ ਸੋਹਣੀ ਸੀ। ਠੀਕ ਹੈ। ਸੋ ਪਰਿਵਾਰ ਆਏ ਨੇ, ਬਹੁਤ ਵੱਡੀ ਗੱਲ ਆ ਵੀ ਫਿਲਮ ਇਦਾਂ ਦੀ ਬਣਦੀ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਫਿਲਮ ਨੂੰ?
ਹਾਂਜੀ, ਬਹੁਤ ਜ਼ਿਆਦਾ ਸੋਹਣੀ ਹੈ, ਇਮੋਸ਼ਨਲ ਹੈ।
ਅੱਛਾ, ਇਮੋਸ਼ਨਲ ਹੋਏ, ਰੋ ਕੇ ਤਾਂ ਨਹੀਂ ਆਏ?
ਬਹੁਤ ਬਹੁਤ ਜ਼ਿਆਦਾ।
ਅੱਛਾ, ਸੋ ਇਮੋਸ਼ਨਲ ਕੀਤਾ ਫਿਲਮ ਨੇ। ਤੁਸੀਂ ਦੇਖ ਕੇ ਆਏ ਹੋ, ਕਿਵੇਂ ਲੱਗੀ?
ਹਾਂਜੀ, ਬਹੁਤ ਵਧੀਆ ਸੀਗੀ।
ਅੱਛਾ, ਤੇ
ਤੇ ਮਤਲਬ ਇੱਕ ਫੈਮਿਲੀ ਨਾਲ ਰਿਲੇਸ਼ਨ ਵਿਖਾਈ ਹੋਈ ਵੀ ਕਿੰਨਾ ਆਪਣੀ ਫੈਮਿਲੀ ਦੇ ਪ੍ਰਤੀ ਫੈਮਿਲੀ ਦੇ ਪ੍ਰਤੀ ਰਿਲੇਸ਼ਨ ਦਿਖਾਈ ਵੀ ਆਪਾਂ ਨੂੰ ਆਪਣੀ ਫੈਮਿਲੀ ਦੇ ਪ੍ਰਤੀ ਕਿੰਨਾ ਕੁ ਪਿਆਰ ਆ, ਮਤਲਬ ਆਪਾਂ ਨੂੰ ਸਟਰੋਂਗ ਰਹਿਣਾ ਚਾਹੀਦਾ ਹੈ।
ਅੱਛਾ
ਬਹੁਤ ਅੱਛੀ।
ਐਕਟਿੰਗ ਕਿਹਦੀ ਵਧੀਆ ਲੱਗੀ ਤੁਹਾਨੂੰ?
Neeru Bajwa ਦੀ ਬਹੁਤ ਅੱਛੀ ਸੀ।
ਪਸੰਦ ਨਹੀਂ ਤੁਹਾਨੂੰ?
ਹਾਂਜੀ।
ਕੀ ਬਾਤ ਹੈ, ਚਲੋ ਵਧੀਆ ਗੱਲ ਹੈ। ਸੋ ਅ, ਸਾਰੇ ਆਏ ਗਏ ਨੇ ਤੇ ਮੈਂ ਕਿਹਾ ਮੈਂ ਪੁੱਛ ਹੀ ਲਵਾਂ ਕਿ ਫਿਲਮ ਕਿਵੇਂ ਲੱਗੀ ਬਈ ਤੁਹਾਨੂੰ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਪਰਿਵਾਰ ਫਿਲਮਾਂ ਦੇਖਣ ਲਈ ਆਉਂਦੇ ਨੇ ਹਨਾ, ਤੇ ਸੋਹਣੀਆਂ ਫਿਲਮਾਂ ਬਣਦੀਆਂ ਨੇ। ਕੀ ਜਜ਼ਬਾਤ ਨੇ ਮੈਮ?
ਬਹੁਤ ਸੋਹਣੀ ਬਜਵਾਤ ਹੈ। ਇੱਕ ਕੁੜੀ ਦੀ ਲਾਈਫ ਦਿਖਾਈ ਗਈ ਹੈ ਵੀ ਜੋ ਵਿਧਵਾ ਵਿਧਵਾ ਹੋ ਜਾਂਦੀ ਹੈ, ਉਸ ਤੋਂ ਬਾਅਦ ਦਿਖਾਈ ਗਈ ਹੈ ਸਾਰੀ ਲਾਈਫ, ਇੱਕ ਇੱਕ ਕੁੜੀ ਦੀ ਵੀ ਲਾਈਫ ਦਿਖਾਈ ਗਈ ਹੈ ਵੀ ਜਿਸ ਤਰ੍ਹਾਂ ਉਹ ਵਿਧਵਾ ਤੋਂ ਬਾਅਦ ਕਿਸ ਤਰ੍ਹਾਂ ਉਹਦੀ ਕਿਹੜੇ ਕਿਹੜੇ ਮੁਸ਼ਕਲਾਂ ਆਉਂਦੀਆਂ ਨੇ, ਕਿਵੇਂ ਲਾਈਫ ਆਪਦੀ ਸਟਰਗਲ ਕਰਦੀ ਹੈ।
ਅੱਛਾ।
ਇੱਕ ਪੜ੍ਹੀ ਲਿਖੀ ਨੂੰਹ ਨੇ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਿਆ, ਚਾਹੇ ਉਹ ਤੇ ਕਿੰਨੇ ਦੁੱਖ ਕਸ਼ਟ ਆਏ, ਫਿਰ ਵੀ ਉਸ ਘਰ ਨੂੰ ਉਹਨੇ ਛੱਡਿਆ ਨਹੀਂਗਾ। ਸਾਰੇ ਪਰਿਵਾਰ ਨੂੰ ਉਹ ਜੋੜ ਕੇ ਰੱਖਣਾ ਚਾਹੁੰਦੀ ਹੈ। ਜ਼ਮੀਨ ਤੋਂ ਉਹ ਜਿਹੜੇ ਰਿਸ਼ਤੇ ਨਾਤੇ ਨੇਗੇ, ਉਹਨਾਂ ਨੂੰ ਅਹਿਮੀਅਤ
ਰਿਸ਼ਤਿਆਂ ਨੂੰ ਮਹੱਤਵ ਦਿੰਦੀ ਹੈ।
ਅੱਛਾ।
ਰਿਸ਼ਤੇ ਦਿਖਾਏ ਗਿਆ ਜਿਵੇਂ
ਰਿਸ਼ਤੇ ਨਾਤਿਆਂ ਨੂੰ ਅਹਿਮੀਅਤ ਦਿੱਤੀ ਆ ਉਹਨੇ।
ਠੀਕ ਹੈ, ਮਤਲਬ ਇੱਕ ਕੁੜੀ ਦੀ ਸਮਝਦਾਰੀ ਦਿਖਾਈ ਗਈ ਕਿ ਪਰਿਵਾਰ ਕਿਵੇਂ ਚਲਾਉਣਾ ਹੈ।
ਬਹੁਤ ਸਮਝ ਆ ਰਹੀ। ਬਾਕੀ ਸਮਾਜ ਦੀ ਵੀ ਇੱਕ ਝਲਕ ਦੱਸੀ ਗਈ ਆ ਵੀ ਇੱਕ ਵਿਧਵਾ ਨਾਲ ਕਿਵੇਂ ਇੱਕ ਸਮਾਜ ਕਰਦਾ, ਉਹ ਵੀ ਦੱਸਿਆ ਗਿਆ, ਬਹੁਤ ਵਧੀਆ।
ਘਰ ਚਲਾ ਸਕਦੀ।
ਠੀਕ ਹੈ ਜੀ, ਤੁਸੀਂ ਕਿਵੇਂ ਕਹਿ ਰਹੇ ਹੋ?
ਬਹੁਤ ਸੋਹਣੀ ਮੂਵੀ ਆਈ ਸ਼ੁਕਰਾਨਾ, ਸਾਰੇ ਦੇਖਿਓ ਜਰੂਰ। ਬਹੁਤ ਵਧੀਆ ਪਰਿਵਾਰ ਨੂੰ ਜੋੜਨ ਦੀ ਗੱਲ ਕੀਤੀ ਹੈ ਇਸ ਮੂਵੀ ਦੇ ਵਿੱਚ।
ਬਹੁਤ ਸੋਹਣੀ ਹੈ। ਤਾਂ ਤੁਸੀਂ ਦੇਖੋ ਕਿ ਕਿੰਨਾ ਇਕੱਠ ਜਿਹੜਾ ਹੈ, ਅ, ਉੱਪਰ ਹੋਇਆ ਹੈ। ਇਹ ਲੱਗਦਾ ਹੈ ਕਿ ਫਿਲਮ ਬਹੁਤ ਪਸੰਦ ਕੀਤੀ ਗਈ ਹੈਗੀ ਹੈ। ਸੋ ਮੁੰਡੇ ਵੀ ਫਿਲਮ ਦੇਖ ਕੇ ਆਏ। ਵੀਰੇ, ਕਿਵੇਂ ਲੱਗੀ ਫਿਲਮ?
ਵਧੀਆ ਲੱਗੀ।
ਚਲੋ ਕਿਆ ਬਾਤ ਹੈ, ਚੰਗੀ ਗੱਲ ਹੈ। ਸੋ ਮੈਮ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਜੀ।
ਸ਼ੁਕਰਾਨਾ ਕਰਦੇ ਹੋ ਰੱਬ ਦਾ?
ਹਾਂਜੀ ਹਾਂਜੀ ਬਿਲਕੁਲ, ਬਹੁਤ ਜ਼ਿਆਦਾ ਵਧੀਆ ਸੀ।
ਤੇ ਕੀ ਸਿੱਖਿਆ ਫਿਲਮ ਤੋਂ, ਕੀ ਦੱਸਿਆ?
ਵਧੀਆ ਸਟੋਰੀ ਸੀ, ਜਿਵੇਂ ਕਿ ਅੱਜ ਕੱਲ੍ਹ ਜੁਆਇੰਟ ਫੈਮਿਲੀ 'ਚ ਕੱਟ ਰਹੀਆਂ ਨੇਗੀਆਂ, ਉਹਦੇ ਬਾਰੇ ਦੱਸਿਆ ਕਿ ਇੱਕ ਕੁੜੀ ਪਰਿਵਾਰ ਨੂੰ ਕਿਵੇਂ ਸਾਂਭ ਸਕਦੀ ਹੈ। ਬਹੁਤ ਵਧੀਆ ਲੱਗੀ ਇੱਕ।
ਵਧੀਆ ਗੱਲ ਹੈ ਜੀ। ਸੋ ਅ, ਐਵੇਂ ਨਹੀਂ ਮੈਂ ਜਾਣ ਦੇਣਾ, ਦੱਸ ਕੇ ਜਾਓ ਪਹਿਲਾਂ ਫਿਲਮ ਕਿਵੇਂ ਲੱਗੀ?
ਬਹੁਤ ਬਹੁਤ ਵਧੀਆ।
ਬਹੁਤ ਵਧੀਆ। ਸੋ ਫਿਲਮ ਦੇਖ ਕੇ ਆਏ ਤੁਸੀਂ, ਕਿਵੇਂ ਲੱਗੀ?
ਬਹੁਤ ਵਧੀਆ ਫਿਲਮ ਸੀ ਜੀ, ਸਾਨੂੰ ਬਹੁਤ ਵਧੀਆ।
neeru bajwa ਦੀ ਐਕਟਿੰਗ ਨੂੰ ਕਿਵੇਂ ਦੇਖਦੇ?
ਬਹੁਤ ਬਹੁਤ ਵਧੀਆ ਸੀਗੀ ਜੀ, ਸਭ ਕੁਝ ਸਿੱਖਣ ਨੂੰ ਮਿਲਦਾ ਗਾ। ਕਦੇ ਵੀ ਔਰਤ ਨੂੰ ਇਕੱਲੀ ਨਹੀਂ ਸਮਝੀਦਾ ਹੁੰਦਾ ਗਾ, ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਆਪਾਂ ਨੂੰ। ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ। ਸੋ ਫਿਲਮ ਦੇਖ ਕੇ ਆਏ ਨੇ। ਸਤਿ ਸ਼੍ਰੀ ਅਕਾਲ ਜੀ। ਦੇਖ ਲਓ ਤੁਸੀਂ ਫਿਲਮ ਬਾਰੇ ਦੱਸ ਕੇ ਨਹੀਂ ਗਏ ਹੈਗੇ। ਸੋ ਮੁੰਡੇ ਆਏ ਨੇ। ਵੀਰੇ, ਸ਼ੁਕਰਾਨਾ ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ?
ਫੈਮਿਲੀ ਫਿਲਮ ਹੈ ਜੀ, ਬਹੁਤ ਵਧੀਆ ਫਿਲਮ ਹੈ ਜੀ।
ਜਾਣਾ ਚਾਹੀਦਾ ਸਭ ਨੂੰ ਵੇਖਣ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਸਭ ਨੂੰ ਜਾਣਾ ਚਾਹੀਦਾ।
ਸੋ ਵੀਰੇ, ਫਿਲਮ ਕਿਵੇਂ ਲੱਗੀ ਸ਼ੁਕਰਾਨਾ ਦੇਖ ਕੇ ਆਏ?
ਬਹੁਤ ਵਧੀਆ ਮੂਵੀ ਹੈ ਜੀ ਤੇ ਪਰਿਵਾਰਕ ਮੂਵੀ ਹੈ, ਸਾਰੇ ਜਾ ਕੇ ਜਾਣੇ ਆ ਕੇ ਦੇਖੋ। ਸਾਡਾ amrit maan ਬਠਿੰਡੇ ਜ਼ਿਲ੍ਹੇ ਦੀ ਸ਼ਾਨ।
ਹਮ, ਅੰਮੀ ਦੀ ਐਕਟਿੰਗ ਕਿਵੇਂ ਹੈ ਫਿਲਮ 'ਚ?
ਬਹੁਤ ਸੋਹਣੀ ਹੈ, jass bajwa ਦੀ ਸੋਹਣੀ ਹੈ, ਬਹੁਤ ਸੋਹਣੀ ਮੂਵੀ ਹੈ।
ਅੱਛਾ, amrit maan ਬਾਈ ਕਿਵੇਂ ਲੱਗਦੇ ਨੇ ਤੁਹਾਨੂੰ?
ਬਹੁਤ ਗ੍ਰੇਟ।
ਅੱਛਾ, ਤੇ
ਪਹਿਲਾ ਨੰਬਰ ਸਿੱਧੂ ਮੂਸੇ ਵਾਲਾ, ਦੂਜੇ ਨੰਬਰ ਬਾਈ amrit maan.
ਤੇ ਆ ਵੀਰ ਫਿਲਮ ਦੇਖ ਕੇ ਆਏ ਨੇ। ਵੀਰੇ, ਕਿਵੇਂ ਲੱਗੀ ਫਿਲਮ?
ਬਹੁਤ ਸੋਹਣੀ ਹੈ ਜੀ, ਦਿਖਾਉਣੀ ਚਾਹੀਦੀ ਹੈ ਜੀ ਪਰਿਵਾਰਕ ਨੂੰ, ਹਰੇਕ ਮੈਂਬਰ ਨੂੰ ਮੈਂਬਰ ਨੂੰ।
ਠੀਕ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਸੋਹਣੀ ਹੈ ਜੀ।
ਇੰਨਾ ਸਮਾਂ ਕੱਢ ਕੇ ਤੁਸੀਂ ਫਿਲਮ ਦੇਖਣ ਆਏ ਤੇ ਕਿਵੇਂ ਲੱਗਦਾ ਕਿ ਫਿਲਮ ਦੇਖੀ ਉਹਦਾ ਮੁੱਲ ਪੈ ਗਿਆ ਜਿਹੜੀ ਟਿਕਟ ਲਈ ਸੀ?
ਹਾਂ ਜੀ।
ਅੱਛਾ।
ਹਾਂ ਜੀ।
ਸੋ ਮੈਡਮ ਫਿਲਮ ਦੇਖ ਕੇ ਆਏ ਨੇ, ਕਿਵੇਂ ਲੱਗਿਆ ਜੀ ਸ਼ੁਕਰਾਨਾ ਦੇਖੀਏ?
ਬਹੁਤ ਸੋਹਣੀ ਸੀ।
ਅੱਛਾ, ਠੀਕ ਹੈ। ਸੋ ਅ, ਤੁਸੀਂ ਵੇਖਿਆ ਕਿ ਪਰਿਵਾਰ ਦੇ ਪਰਿਵਾਰ ਇਸ ਫਿਲਮ ਨੂੰ ਦੇਖਣ ਦੇ ਲਈ ਜਾ ਰਹੇ ਨੇ, ਕਿਉਂਕਿ ਇੱਕ ਫਿਲਮ ਜਿਹੜੀ ਹੈ ਪਰਿਵਾਰ ਪ੍ਰਤੀ, ਇੱਕ ਔਰਤ ਪ੍ਰਤੀ ਬਹੁਤ ਸੋਹਣਾ ਸੁਨੇਹਾ ਦਿੰਦੀ ਹੈ ਕਿ ਜਿਵੇਂ ਇੱਕ ਔਰਤ ਵਿਧਵਾ ਹੋ ਜਾਂਦੀ, ਉਹਦਾ ਪਤੀ ਮਰ ਜਾਂਦਾ ਤੇ ਸਮਾਜ ਉਹਨੂੰ ਕਿਸ ਤਰੀਕੇ ਦੇ ਨਾਲ ਦੇਖਦਾ, ਕਿਉਂਕਿ ਜਿਉਣ ਦਾ ਹੱਕ ਤਾਂ ਉਸ ਨੂੰ ਵੀ ਹੈ। ਸੋ ਫਿਲਮ ਇੱਕ ਬਹੁਤ ਸੋਹਣਾ ਸੁਨੇਹਾ ਦੇ ਰਹੀ ਹੈ, ਆਪਣੇ ਪਰਿਵਾਰਾਂ ਨੂੰ ਜ਼ਰੂਰ ਲੈ ਕੇ ਜਾਇਓ। ਕਿਵੇਂ ਲੱਗੇ ਰਿਵਿਊਜ਼, ਸਾਡੇ ਨਾਲ ਜੁੜੇ ਰਹੋ। ਮੈਨੂੰ ਦਿਓ ਆਗਿਆ, ਕੈਮਰਾਮੈਨ ਅਮਨ ਦੇ ਨਾਲ Noor Varjot.